ਲੁਧਿਆਣਾ ਦੇ ਵਿੱਚ ਕਾਰੋਬਾਰੀ ਦੀ ਧਰਮ ਪਤਨੀ ਨੂੰ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਘਰ ਦੇ ਵਿੱਚ ਕੁਝ ਬੰਦੇ ਵੜ ਗਏ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸ ਵਕਤ ਘਰ ਦੇ ਸਾਰੇ ਮੈਂਬਰ ਘਰ ਦੇ ਵਿੱਚ ਮੌਜੂਦ ਸੀ, ਪਰ ਆਪੋ ਆਪਣੇ ਕਮਰਿਆਂ ਦੇ ਵਿੱਚ ਸੁੱਤੇ ਪਏ ਸੀ ਤੇ ਬਦਮਾਸ਼ਾਂ ਦੇ ਵੱਲੋਂ ਮਹਿਲਾ ਨੂੰ ਬੰਧਕ ਬਣਾਇਆ, ਹੱਥ ਬੰਨੇ, ਮੂੰਹ ਬੰਨਿਆ ਅਤੇ ਫਿਰ ਉੱਥੋਂ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਤੇ ਦੂਜੀ ਵੱਡੀ ਸਭ ਤੋਂ ਗੱਲ ਕਿ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਬੰਦ ਸੀ। ਤੇ ਜਦੋਂ ਮੌਕੇ ਦੇ ਉੱਤੇ ਪੁਲਿਸ ਪਹੁੰਚੀ, ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਘਰ ਦੀ ਅਲਮਾਰੀ ਖਿਲਾਰੀ ਹੋਈ ਸੀ, ਕੱਪੜੇ ਤੱਕ ਬਾਹਰ ਸੁੱਟੇ ਹੋਏ ਸੀ ਤੇ ਮਹਿਲਾ ਦੇ ਹੱਥ ਅਤੇ ਮੂੰਹ ਬੰਨਿਆ ਹੋਇਆ ਸੀ। ਤੇ ਪੀੜਤ ਮਹਿਲਾ ਨੇ ਦੱਸਿਆ ਕਿ ਕਿਵੇਂ ਘਰ ਦੇ ਵਿੱਚ ਇਹ ਬੰਦੇ ਦਾਖਲ ਹੁੰਦੇ ਨੇ ਤੇ ਉਸ ਨੂੰ ਜਿਹੜਾ ਕਿ ਹਥਿਆਰਾਂ ਦੀ ਨੋਕ ਦੇ ਉੱਤੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ ਅਤੇ ਉਸ ਦਾ ਮੂੰਹ ਤੱਕ ਵੀ ਬੰਨ੍ਹ ਦਿੱਤਾ। ਘਰ ਦੇ ਸਾਰੇ ਮੈਂਬਰ ਘਰ ਦੇ ਵਿੱਚ ਮੌਜੂਦ ਸੀ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨਾ ਖੜਕਾ ਹੋਇਆ ਹੋਵੇ ਕਿ ਘਰ ਦੇ ਮੈਂਬਰਾਂ ਦੇ ਕੰਨਾਂ ਤੱਕ ਕੋਈ ਆਵਾਜ਼ ਨਹੀਂ ਗਈ ਹੋਣੀ। ਇਸ ਨੂੰ ਲੈ ਕੇ ਹੁਣ ਵੱਡਾ ਸਵਾਲ ਵੀ ਖੜਾ ਹੁੰਦਾ। ਪਰ ਸਭ ਤੋਂ ਪਹਿਲਾਂ ਅਸੀਂ ਪੀੜਤ ਮਹਿਲਾ ਦੀ ਜ਼ੁਬਾਨੀ ਸੁਣਦੇ ਹਾਂ ਕਿ ਉਸਨੇ ਇਸ ਘਟਨਾ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਹੈ।
ਵਾਕਿਆ ਕੀ ਹੋਇਆ?
ਮੈਂ ਸਵੇਰੇ 4:30 ਵਜੇ ਬਾਹਰ ਦਰਵਾਜ਼ਾ ਖੋਲ੍ਹ ਕੇ ਬੱਤੀ ਬੰਦ ਕਰਨ ਗਈ ਹਾਂ ਤੇ ਪਿੱਛੋਂ ਦੀ ਦੋ ਬੰਦਿਆਂ ਨੇ ਅਟੈਕ ਕੀਤਾ ਮੇਰੇ ਉੱਤੇ ਤੇ ਇਹ ਚੁੰਨੀ ਨਾਲ ਮੇਰਾ ਮੂੰਹ ਬੰਦ ਕਰ ਦਿੱਤਾ ਤੇ ਇਹ ਅੰਦਰ ਲੈ ਕੇ ਆਏ ਨੇ, ਅੰਦਰ ਸੋਫੇ ਤੇ ਸੱਟਿਆ ਨੇ ਤੇ ਫਿਰ ਮੇਰੇ ਹੱਥ ਬੰਨ ਦਿੱਤੇ ਨੇ ਔਰ ਉਹਦੇ ਬਾਅਦ ਮੈਨੂੰ ਹੋਸ਼ ਨਹੀਂ ਸੀ ਕਿ ਕੀ ਉਹਨਾਂ ਨੇ ਕੀਤਾ ਕੀ ਨਹੀਂ।
ਹੂੰ ਹੂੰ ਠੀਕ ਹੈ। ਕੀ ਕੋਈ ਹਥਿਆਰ ਹਥਿਊਰ ਹੈਗਾ ਸੀ ਉਹਨਾਂ ਕੋਲ?
ਹਾਂ, ਚੱਕੂ ਹੈਗਾ ਸੀ ਉਹਨਾਂ ਕੋਲ।
ਚਾਕੂ ਹੈਗਾ ਸੀ।
ਹਾਂ।
ਤੇ ਕਿੰਨੇ ਜਣੇ ਸੀ?
ਦੋ ਬੰਦੇ ਸੀ।
ਦੋ ਬੰਦੇ ਸੀ।
ਹਾਂਜੀ।
ਤੇ ਕੋਈ ਆਪਣਾ ਕੋਈ ਸਮਾਨ ਸਮੂਨ ਲੈ ਗਏ?
ਅੰਦਰੋਂ ਕੈਸ਼, ਮੇਰੀ ਵਾਲੀਆਂ, ਮੁੰਦਰੀਆਂ ਦੋ।
ਜੀ। ਜਿਹੜੀ ਵਾਲੀਆਂ ਪਾਈਆਂ ਹੋਈਆਂ ਸੀ ਤੁਸੀਂ, ਉਹ ਵੀ ਲਾਤੀਆਂ?
ਹਾਂਜੀ, ਹਾਂਜੀ, ਹਾਂ।
ਠੀਕ ਹੈ। ਤੇ ਉਹ ਕੈਸ਼ ਕਿੰਨਾ ਕੁ ਸੀ?
5 ਲੱਖ ਰੁਪਏ ਹੈਗਾ ਸੀ। ਹਾਂ ਹਾਂ।
ਅੱਛਾ, 5 ਲੱਖ ਰੁਪਏ ਸੀ। ਤੇ ਗੋਲਡ ਕਿੰਨਾ ਸੀ?
ਗੋਲਡ 1.5 ਤੋਲੇ ਤੱਕ ਦਾ ਹੋਏਗਾ, ਦੋ ਮੁੰਦਰੀਆਂ ਹੈਗੀਆਂ ਸੀ।
ਜਿਵੇਂ ਕੰਨ ਦੋ ਮੁੰਦਰੀਆਂ ਨਾ।
ਹਾਂ।
ਤੇ ਹੋਰ ਕੁਛ ਨਹੀਂ ਲੈ ਗਏ?
ਨਹੀਂ, ਬਸ।
ਤੇ ਕੋਈ ਮਾਰ ਪਿੱਟ ਤਾਂ ਨਹੀਂ ਕੀਤੀ? ਬਸ ਇਕੱਲਾ ਬੰਨਿਆ ਸੀ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ, ਹਾਂ, ਖਾਲੀ ਬੰਦ।
ਕਿਵੇਂ ਕਿਵੇਂ ਬੰਨਿਆ ਹੋਇਆ ਸੀ ਤੁਹਾਨੂੰ?
ਹਾਂਜੀ।
ਕਿਵੇਂ ਬੰਨਿਆ ਹੋਇਆ ਸੀ?
ਇਹ ਰੁਮਾਲ ਨਾਲ ਮੇਰੇ ਹੱਥ ਬੰਨੇ ਹੋਏ ਸੀ।
ਅੱਛਾ, ਦੋਨੋਂ ਹੱਥ।
ਦੋਨੋਂ ਹੱਥ ਬੰਨ ਦਿੱਤੇ ਸੀ ਮੇਰੇ, ਹਾਂ।
ਠੀਕ ਹੈ ਜੀ। ਤੇ ਮੂੰਹ?
ਮੂੰਹ ਇਹ ਰੁਮਾਲ ਨਾਲ, ਨੀਲੇ ਵਾਲੇ ਨਾਲ ਪੂਰਾ ਮੂੰਹ ਬੰਨ ਦਿੱਤਾ ਸੀ।
ਤੇ ਤੁਸੀਂ ਕੋਈ ਰੌਲਾ ਰੂਲਾ ਕੁਛ ਨਹੀਂ ਪਾ ਸਕੇ ਨਾ?
ਉਹ ਇੱਕਦਮ ਤੋਂ ਉਹਨਾਂ ਨੇ ਪਿੱਛੋਂ ਦੀ ਮੇਰੇ ਉੱਤੇ ਅਟੈਕ ਕੀਤਾ ਨਾ, ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ।
ਅੱਛਾ, ਤੁਹਾਨੂੰ ਫਿਰ ਕੀ ਕੀਤਾ ਉਹਨਾਂ ਨੇ ਇੱਥੇ ਆ ਕੇ?
ਅੰਦਰ ਲੈ ਆਏ ਨਾ, ਸੋਫੇ ਤੇ ਸਟਿਆ ਨੇ, ਇੱਕਦਮ ਤੋਂ ਧੱਕਾ ਮਾਰਿਆ ਨੇ ਤੇ ਮੈਂ ਉਹ ਨੀਚੇ ਗਿਰੀ ਹਾਂ ਤੇ ਮੇਰੇ ਬੈਕ ਤੇ ਲੱਗੀ ਹੈ ਤੇ ਮੈਂ ਉੱਥੇ ਹੀ, ਮੈਨੂੰ ਫਿਰ ਹੋਸ਼ ਨਹੀਂ ਸੀ ਉਹਦੇ ਬਾਅਦ।
ਹੂੰ। ਠੀਕ ਹੈ। ਤੇ ਘਰ ਦੇ ਮੈਂਬਰ ਸਾਰੇ ਘਰੇ ਹੀ ਸੀ?
ਹਾਂ, ਸਾਰੇ ਘਰੇ ਹੀ ਸੀ, ਆਪਣੇ ਆਪਣੇ ਕਮਰੇ ਸੁੱਤੇ ਹੋਏ ਸੀ।
ਸਭ ਆਪਣੇ ਆਪਣੇ ਕਮਰੇ 'ਚ ਸੀ? ਤੇ ਤੁਸੀਂ ਸਵੇਰੇ ਕਿੰਨੇ ਵਜੇ ਉੱਠੇ ਹੋ?
ਮੈਂ ਸਵੇਰੇ 4 ਵਜੇ ਉੱਠ ਜਾਂਦੀ ਹਾਂ, ਪਾਠ ਕਰਨੀ ਹਾਂ, ਮੇਰਾ ਰੋਜ਼ ਦਾ ਰੂਟੀਨ ਹੈ।
ਹੂੰ। ਠੀਕ ਹੈ।
4 ਵਜੇ 5 ਵਜੇ ਉੱਠ ਕੇ ਰੋਜ਼ ਦਾ ਰੂਟੀਨ ਹੈ ਮੇਰਾ।
ਠੀਕ ਹੈ, ਠੀਕ ਹੈ। ਤੇ ਹੁਣ ਆਪਣਾ ਆਪਣਾ ਏਰੀਆ ਕਿਹੜਾ ਪੈਂਦਾ ਹੈ ਤੁਹਾਡਾ?
ਇਹ ਭਗਤ ਸਿੰਘ ਨਗਰ।
ਭਗਤ ਸਿੰਘ ਨਗਰ ਜਾਂ ਸ਼ਹੀਦ ਭਗਤ ਸਿੰਘ ਨਗਰ? ਸ਼ਹੀਦ ਭਗਤ ਸਿੰਘ ਨਗਰ, ਸੋਰੀ, ਇਹ ਸ਼ਹੀਦ ਭਗਤ ਸਿੰਘ ਨਗਰ ਹੈ।
ਸ਼ਹੀਦ ਭਗਤ।
ਤੇ ਇੱਥੇ ਪੁਲਿਸ ਚੌਂਕੀ ਤੁਹਾਨੂੰ ਇਹ ਪੈਂਦੀ ਹੈ ਬਸੰਤ।
ਹਾਂ।
ਠੀਕ ਹੈ, ਤੇ ਕੋਈ ਪੁਲਿਸ ਨੂੰ ਫੋਨ ਕੀਤਾ ਫਿਰ ਤੁਸੀਂ?
ਹਾਂਜੀ, ਫਿਰ ਮੈਂ ਹਸਬੰਡ ਨੂੰ
ਤੇ ਤੁਸੀਂ ਕਿਵੇਂ ਹੱਥ ਕਿਵੇਂ ਖੋਲ੍ਹੇ?
ਮੈਂ ਥੋੜ੍ਹੀ ਦੇਰ 15-20 ਮਿੰਟ ਬਾਅਦ ਜਦੋਂ ਥੋੜ੍ਹਾ ਹੋਸ਼ ਆਇਆ ਤੇ ਮੈਂ ਫਿਰ ਕਿਸੇ ਤਰ੍ਹਾਂ ਅੰਦਰ ਆਪਣੇ ਕਮਰੇ 'ਚ ਆਈ ਹਾਂ, ਆਪਣੇ ਹਸਬੰਡ ਨੂੰ ਬੁਲਾਇਆ ਤੇ ਉਹਨਾਂ ਨੇ ਫਿਰ ਮੇਰਾ ਹੱਥ ਔਰ ਮੂੰਹ ਖੋਲ੍ਹਿਆ ਤੇ ਫਿਰ ਥੋੜ੍ਹਾ ਮੈਨੂੰ ਕਹਿ ਹੱਥ ਤੇ ਖੁੱਲ੍ਹਦੇ ਨਹੀਂ ਪਿਆ ਸੀ, ਇੰਨੀ ਤੇਜ਼ ਬੰਨਿਆ ਸੀ, ਕੈਂਚੀ ਨਾਲ ਕੱਟਣਾ ਪਿਆ ਇਹਨੂੰ।
ਠੀਕ ਹੈ। ਹੂੰ। ਓਕੇ ਓਕੇ।
ਤੇ ਫਿਰ ਉਹਦੇ ਬਾਅਦ ਮੂੰਹ ਵੀ ਖੋਲ੍ਹਿਆ ਨੇ ਤੇ ਫਿਰ ਥੋੜ੍ਹਾ ਮੈਨੂੰ ਥੋੜ੍ਹੀ ਦੇਰ ਬਾਅਦ ਜਦ ਮੇਰਾ ਬਿਲਕੁਲ ਸਾਹ ਬੰਦ ਹੋ ਗਿਆ।
ਕੋਈ ਮਾਰਿਆ ਮੁਰਿਆ ਨਹੀਂ ਉਹਨਾਂ ਨੇ?
ਨਹੀਂ, ਮਾਰਿਆ ਨਹੀਂ।
ਹੁਣ ਇਹ ਮਾਮਲਾ ਸ਼ੱਕੀ ਆ ਜਾਂ ਫਿਰ ਸੱਚਮੁੱਚ ਅਜਿਹਾ ਹੀ ਹੋਇਆ ਜੋ ਮਹਿਲਾ ਨੇ ਦੱਸਿਆ, ਹੁਣ ਇਹ ਜਾਂਚ ਦਾ ਵਿਸ਼ਾ ਬਣ ਗਿਆ। ਫਿਲਹਾਲ ਥਾਣਾ ਸਦਰ ਦੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਲਦ ਆਰੋਪੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।